ਸਿੰਘ ਸਾਹਿਬ ਨੂੰ ਸੇਵਾ ਮੁਕਤ ਕਰਨਾ ਬੇਹੱਦ ਨਿੰਦਣਯੋਗ ਤੇ ਮਨਤ ਭਾਗਾ ਹੈ ਤੇ ਮੈਂ ਆਪਣੇ ਤੌਰ ਤੇ ਬਤੌਰ ਮੁੱਖ ਸੇਵਾਦਾਰ ਬਤੌਰ ਪ੍ਰਧਾਨ ਨੈਤਿਕ ਤੌਰ ਤੇ ਇਹ ਮਹਿਸੂਸ ਕਰਦਾ ਵੀ ਸਿੰਘ ਸਾਹਿਬਾਨ ਨੇ ਇਹ ਜਿਹੜੀ ਪੋਸਟ ਪਾਈ ਆ ਨੈਤਿਕ ਤੌਰ ਤੇ ਜ਼ਿੰਮੇਵਾਰੀ ਚੱਕਦਾ ਮੈਂ ਤੁਰੰਤ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪ੍ਰਧਾਨਗੀ ਤੋਂ ਅਸਤੀਫਾ ਦਿੰਦਾ ਔਰ ਨਾਲ ਦੀ ਨਾਲ ਸੱਤ ਮੈਂਬਰੀ ਜਿਹੜੀ ਕਮੇਟੀ ਆ ਉਹ ਕਮੇਟੀ ਦਾ ਮੈਨੂੰ ਮੁਖੀ ਥਾਪਿਆ ਸੀ ਉਦੋਂ ਤੋਂ ਵੀ ਸਿੰਘ ਸਾਹਿਬ ਨੂੰ ਮੈਂ ਚਿੱਠੀ ਲਿਖ ਕੇ ਮੈਨੂੰ ਫਾਰਕ ਕੀਤਾ ਜਾਵੇ ਇੱਕ ਮੈਂ ਤੁਹਾਡੇ ਮਾਧਿਅਮ ਸਾਨੇ ਕਹਿਣਾ ਚਾਹਣਾ ਇਹ ਉਸ ਉਹਨਾਂ ਦੇ ਕਹਿਣ ਦਾ ਸਤਕਾਰ ਆ ਕਿ ਨੈਤਿਕ ਤੌਰ ਤੇ ਮੈਂ ਮਹਿਸੂਸ ਕਰਦਾ ਕਿ ਜੇ ਸਿੰਘ ਸਾਹਿਬ ਨੇ ਇਹ ਗੱਲ ਕਹੀ ਆ ਤੇ ਭਾਵੇਂ ਐਗਜ਼ੈਕਟਿਵ 14 ਮੈਂਬਰ ਨਾਲ ਵੀ ਸੀ ਤੇ ਉਸ ਦਿਨ ਜਿਹੜਾ ਇੱਥੇ ਡਿਸਕਸ਼ਨ ਹੋਈ ਡੇਢ ਘੰਟਾ ਉਹ ਲਗਾਤਾਰ ਡੇਢ ਘੰਟੇ ਦੇ ਵਿੱਚ ਫੁੱਲਾ ਸਮਾਂ ਸਾਰਿਆਂ ਨੂੰ ਦਿੱਤਾ ਗਿਆ ਸੀ ਤਾਂ ਕਿ ਕਿਸੇ ਦੇ ਕੋਈ ਵਿਚਾਰ ਜਿਹੜੇ ਆ ਉਹ ਰਹਿ ਨਾ ਜਾਣ ਸਮੂਹਤ ਤੌਰ ਤੇ ਪ੍ਰਧਾਨ ਕਿਉਂਕਿ ਮੁਖ ਹੁੰਦਾ ਤੇ ਮੈਂ ਉਸ ਆਦਬ ਤੇ ਸਤਿਕਾਰ ਤਹਿਤ ਇਸ ਪ੍ਰਧਾਨ ਦੀ ਅਹੁਦੇ ਤੋਂ ਤਰੰਤ ਤਸ਼ੀਫਾ ਦਿਨਾ ਗੁਰੂ ਸਾਹਿਬ ਕਿਰਪਾ ਕਰਨ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਸਰਮੌਰ ਸੰਸਥਾ ਆ ਆਮ ਦਾਸ ਪਾਤਸ਼ਾਹ ਨੇ ਕਿਰਪਾ ਕੀਤੀ ਕਿ ਉਹ ਸਾਰੇ ਜਿੰਨੇ ਵੀ ਸੀਗੇ ਸਮੇਂ ਦੇ ਸਾਨੂੰ ਹਾਨੀ ਬਣਾਤਾ ਗੁਰੂ ਸਾਹਿਬ ਨੇ ਆਪ ਕਿਰਪਾ ਕਰਕੇ ਫਾਈਨੈਂਸ਼ੀਅਲ ਤੌਰ ਤੇ ਵੀ ਐਡਮਿਨਿਸਟ੍ਰੇਟਿਵ ਤੌਰ ਤੇ ਵੀ ਤੇ ਮੈਂ ਸਮਝਦਾ ਜੇ ਕੋਈ ਘਾਟਾਂ ਵੀ ਰਹਿ ਗਈਆਂ ਕਿਸੇ ਪੱਖ ਦੇ ਉੱਤੇ ਕਈ ਮਰਜ਼ ਨੁਕਸ ਵੀ ਹੋਣਗੇ ਮੈਂਬਰ ਸਾਹਿਬਾਨਾਂ ਨਾਲ ਵੀ ਕਈ ਵਾਰੀ ਮੇਰੀ ਮੇਜਲੇ ਨੇ ਕਈ ਵਾਰੀ ਚੱਥੇ ਬੰਦਕ ਤੌਰ ਤੇ ਕੁਰਸੀ ਨਹੀਂ ਚਹੀ ਹੋਈ ਹੋਗੀ ਮੈਂ ਸਾਰਿਆਂ ਤੋਂ ਖਿਮਾ ਮੰਗਦਾ ਇਹ ਸਮੇਂ ਸਿਰ ਜੋ ਮੈਨੂੰ ਚੰਗਾ ਲੱਗਦਾ ਸੀ ਮੈਨੂੰ ਨਹੀਂ ਸੀ ਚੰਗਾ ਲੱਗਦਾ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਹਿੱਤਾਂ ਲਈ ਉਹ ਮੈਂ ਹਮੇਸ਼ਾ ਜਤਨ ਸਿੰਘ ਰਹਿਆ ਤੇ ਮੈਂ ਇਹ ਵੀ ਚੇਤਾ ਕਰਦਾ ਸੀ ਜੇ ਕੋਈ ਖਸਕਤਰ ਵੀ ਕੁਰਸੀ ਤੇ ਬੈਠਾ ਉਥੇ ਪੰਥ ਰਤਨ ਮਾਸਟਰ ਤਾਰਾ ਸਿੰਘ ਜੀ ਰਹੇ ਜੇ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ 100 ਸਾਲ ਬਾਅਦ ਮੋਕਸ ਕਤਰ ਦੇ ਤੌਰ ਤੇ ਜੇ ਪ੍ਰਧਾਨ ਬਣੇ ਤੇ ਉਹ ਮਾਨ ਬਖਸ਼ ਕੀਤਾ ਗੁਰੂ ਸਾਹਿਬ ਜਿਨੇ ਤੇ ਜਥੇਬੰਦੀ ਨੇ ਮਾਸਟਰ ਤਾਰਾ ਸਿੰਘ ਜੀ ਦੋਹਾਉਂਦਿਆਂ ਤੇ ਰਹੇ ਕਿਉਂਕਿ ਉਹਨਾਂ ਦੀ ਬੜੀ ਵੱਡੀ ਕੁਰਬਾਨੀ ਸੀ ਉਹਨਾਂ ਦਾ ਦਾ ਦੇਣਾ ਦਿੱਤਾ ਨਹੀਂ ਜਾ ਸਕਦਾ ਪਰ ਮੈਂ ਯਤਨਸ਼ੀਲ ਹਾਂ ਕਿ ਉਹਨਾਂ ਦੇ ਪੂਰਨਿਆ ਤੇ ਦਾ ਨਾਂ ਚੱਲ ਸਕਾਂ ਥੋੜੀਆਂ ਬੁੱਤਿਆਂ ਸੰਦਲੀ ਪੈਰਾਂ ਦੇ ਉੱਤੇ ਆਪਣਾ ਪੈਰ ਧਰ ਸਕਾਂ ਉਹ ਮੇਰਾ ਜਿਹੜਾ ਜੀਵਨ ਉਹ ਖੁੱਲੀ ਕਿਤਾਬ ਤੁਹਾਨੂੰ ਸਾਰਿਆਂ ਨੂੰ ਪਤਾ ਤੁਸੀਂ ਜਾਣਦੇ ਆ ਭਲੀ ਭਾਂਤ ਮੈਂ ਆਪਣੇ ਮੂੰਹ ਦੇ ਉੱਤੋਂ ਕੋਈ ਗੱਲ ਨਹੀਂ ਕਹਿਣਾ ਚਾਹੁੰਦਾ ਹੁਣ ਮੈਂ ਥੋੜਾ ਜਿਆ ਤੁਹਾਡਾ ਧਿਆਨ ਪਿਛਲੇ ਸਮੇਂ ਚ ਲਿਜਾਣਾ ਚਾਹੁੰਦਾ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਬਖਰੀ ਬਣੀ ਅਸੀਂ ਉਦ ਵੀ ਕਹਿੰਦੇ ਰਹੇ ਸਿੱਖਾਂ ਦੀ ਸ਼ਕਤੀ ਕਮਜ਼ੋਰ ਹੋ ਰਹੀ ਆ ਦਿੱਲੀ ਦੇ ਵਿੱਚ ਸ਼ਕਤੀ ਕਮਜ਼ੋਰ ਹੋ ਰਹੀ ਆ ਤੇ ਹਰਿਆਣਾ ਦੇ ਵਿੱਚ ਪਹਿਲਾਂ ਇੱਕ ਹੌਕ ਕਮੇਟੀ ਬਣਾਈ ਗਈ ਹੁਣ ਉੱਥੇ ਚੋਣ ਹੋ ਗਈ ਦੇ ਉਹ ਐਕਟ ਦੇ ਵਿੱਚ ਪ੍ਰੋਵੀਜ਼ਨ ਕੀ ਪਾਇਆ ਕਿ ਕੋਈ ਵੀ ਜਥੇਬੰਦੀ ਜਿਹੜੀ ਰਜਿਸਟਰਡ ਆ ਜਾਂ ਰੈਕੋਗਨਾਈਜ਼ਡ ਆ ਉਹ ਜਥੇਬੰਦੀ ਚੋਣਾ ਨਹੀਂ ਲੜ ਸਕੂਗੀ ਕਹਿੰਦੇ ਤੋਂ ਪਾਪੇ ਸ਼੍ਰੋਮਣੀ ਅਕਾਲੀ ਦਲ ਨੇ ਕੋਈ ਚੋਣਾ ਲੜਨੀ ਹੁਣ ਉਹਦੇ ਵਿੱਚ ਉਹ ਬਾਰ ਕਰਤਾ ਇੱਕ ਨਵੀਂ ਜਥੇਬੰਦੀ ਬਣਾਵੇ ਉਹਦਾ ਰਿਜਿਸਟਰੀ ਨਿਕਲਿਆ ਕਿਉਂਕਿ ਜਥੇਬੰਦੀ ਨੇ ਜਿਹੜੇ ਟਿਕਟਾਂ ਦਿੱਤੀਆਂ ਹੁੰਦੀਆਂ ਭਾਵੇਂ ਸ਼੍ਰੋਮਣੀ ਅਕਾਲੀ ਦਲ ਨੇ ਵੀ ਇੱਕ ਆਪਣਾ ਪੰਥਕ ਦਲ ਬਣਾ ਕੇ ਲੜੀਆਂ ਮਾਰੇ ਇੱਕ ਜ세ਬੰਦੀ ਰਣਾਉਂਡ ਹੁੰਦੀ ਜਿਹਦਾ ਨਾਮ ਹੁੰਦਾ ਅੱਜ ਉਥੇ ਆਜ਼ਾਦ ਜਿੱਤੇ ਆਜ਼ਾਦ ਜਿੱਤਣ ਦਾ ਕਹਿਣ ਤੋਂ ਭਾਵ ਉਹ ਠੀਕ ਹੈ ਉਹਨਾਂ ਨੂੰ ਮੁਬਾਰਕ ਆ ਉਹਨਾਂ ਨੇ ਆਪਣੀ ਅਵੈਂਟੀ ਹੋ ਲੋਕਾਂ ਦੇ ਵਿੱਚ ਉਹਨਾਂ ਨੂੰ ਵੋਟਾਂ ਪਾਈਆਂ ਬਹੁਤ ਮੁਬਾਰਕ ਸਾਰੇ ਮੈਂਬਰ ਸਾਹਿਬਾਨ ਉਹ ਵਧਾਈ ਦੇ ਪਾਤਰ ਆ ਪਰ ਉਹਦੇ ਬਾਅਦ ਕੀ ਹੋਇਆ ਪਈ ਆ ਹੁਣ ਪਹਿਲਾਂ ਇੱਕ ਮੀਟਰ ਰੱਖੀ ਸੀ ਕੋਆਪਸ਼ਨ ਦੇ ਦੂਜੀ ਰੱਖੀ ਸੀ ਉਹ ਰੋਲੇ ਰੱਪੇ ਦੇ ਵਿੱਚ ਖਤਮ ਹੋ ਗਈ ਇਹ ਸਿੱਖਾਂ ਦੀ ਸ਼ਕਤੀ ਨੂੰ ਫੋਰਾ ਲਾਉਣ ਦਾ ਇੱਕ ਬਹੁਤ ਕੋਝਾ ਯਤਨ ਕੀਤਾ ਗਿਆ ਜਿਹਦੇ ਵਿੱਚ ਅਸੀਂ ਕਹਿੰਦੇ ਵੀ ਰਹੇ ਕਿ ਇੱਕ ਥਾਂ ਇਕੱਠੇ ਹੋ ਜਾਓ ਇੱਕ ਢੰਡੇ ਥੱਲੇ ਇਕੱਠੇ ਹੋ ਜਾਓ ਭਾਵੇਂ ਸੁਪਰੀਮ ਕੋਰਟ ਦਾ ਆਨਲਾਈਨ ਸੁਪਰੀਮ ਕੋਰਟ ਦਾ ਫੈਸਲਾ ਸੀ ਪਰ ਮੈਂ ਤੁਹਾਨੂੰ ਉਦਾਹਰਨਾ ਦੇ ਦੇ ਸਕਦਾ ਜਿਨ੍ਹਾਂ ਦੇ ਵਿੱਚ ਸੈਂਟਰ ਸਰਕਾਰ ਨੇ ਸੁਪਰੀਮ ਕੋਰਟ ਦੀਆਂ ਜੱਜਮੈਂਟਾਂ ਵੀ ਰੱਦ ਕੀਤੀਆਂ ਪਾਰਲੀਮੈਂਟ ਦੇ ਬਿੱਲ ਲਿਆ ਦੇ ਬਿੱਲ ਨਹੀਂ ਲਿਆਉਂਦੇ ਪਾਰਲੀਮੈਂਟ ਦੇ ਵਿੱਚ ਉਹ ਐਕਟ ਦੇ ਤਹਿਤ ਆਪਣੀਆਂ ਉਹਨਾਂ ਨੂੰ ਪਾਸ ਕਰਵਾ ਕੇ ਅੰਦਨ ਵੀ ਕੀਤਾ ਪਰ ਕਿਉਂਕਿ ਸਾਡੇ ਦਾ ਪਤਾ ਨਹੀਂ ਹੁਣ ਸਿੱਖਾਂ ਦੇ ਵਿੱਚ ਵੀ ਆਪਸ ਵਿੱਚ ਹੀ ਇਦਾਂ ਦੇ મતਭੇਦ ਹੋ ਗਏ ਕਿ ਸ਼ਕਤੀ ਨੂੰ ਕਮਜ਼ੋਰ ਕਰਨ ਦੀ ਤਰ ਪਏ ਹੁਣ ਆ ਮਜੂਦਾ ਜਿਹੜਾ ਸਮਾਂ ਚੱਲ ਰਿਹਾ ਸ਼੍ਰੋਮਣੀ ਅਕਾਲੀ ਦਲ ਨੇ ਬਹੁਤ ਮੈਂ ਸਮਝਦਾ ਬੰਦ ਪਾਈ ਭਰਾਵਾਂ ਵਿੱਚ ਇਹ ਸਮਾਂ ਚੱਲ ਰਿਹਾ ਇਹ ਜਥੇਬੰਦੀ 104 ਸਾਲ ਪੁਰਾਣੀ ਜਥੇਬੰਦੀ ਆ ਜਿਹਨੂੰ ਅੱਜ ਸਿੱਧੇ ਤੇ ਸਿੱਧੇ ਤੌਰ ਤੇ ਟਾਰਗੇਟ ਕੀਤਾ ਜਾ ਰਿਹਾ ਤੇ ਮੈਂ ਨਿਮਰਤਾ ਸਹਿ ਸਮੂਚੇ ਪੰਥ ਨੂੰ ਬੇਨਤੀ ਕਰਦਾ ਇੱਕ ਝੰਡੇ ਥੱਲੇ ਇਕੱਠੇ ਹੋ ਜੀਏ ਮਤਭੇਦ ਕੋਈ ਨਹੀਂ ਬੜੀ ਵੱਡੀ ਜਥੇਬੰਦੀ ਹੁੰਦੀ ਜਦੋਂ ਸਰਕਾਰਾਂ ਹੁੰਦੀਆਂ ਉਦੋਂ ਕਿੰਨੇ ਹਜ਼ਾਰਾਂ ਵਰਕਰ ਜਿਹੜੇ ਆ ਜਿਨ੍ਹਾਂ ਦੇ ਲੀਡਰ ਹੁੰਦੇ 17 117 ਚੁਣੇ ਜਾਂਦੇ ਆ ਉਹਨਾਂ ਦੇ ਵਿੱਚੋਂ ਸਾਰੇ ਤਾਂ ਨਹੀਂ ਚੁਣੇ ਜਾਂਦੇ ਪਰ ਫਿਰ ਵੀ ਮਾਨਤਾ ਨਾ ਹੁੰਦਾ ਔਰ ਅੱਜ ਵੀ ਮੇਰਾ ਜਤਨ ਰਿਹਾ ਬਤੌਰ ਸਤਨਾਮਰੀ ਕਮੇਟੀ ਦੇ ਪ੍ਰਧਾਨ ਦੇ ਤੌਰ ਤੇ ਕਿ ਇਹ 파ੜੇ ਨੂੰ ਖਤਮ ਕਰਾਂ ਤੇ ਮੈਂ ਜਤਨ ਸ਼ੀਲਿਆ ਅੱਜ ਵੀ ਕਿ ਇਹ ਇੱਕ ਸੁਰਤਾ ਦੇ ਨਾਲ ਸਾਰਾ ਚੱਲਿਆ ਜਾਵੇ ਤਾਂ ਕਿ ਸ਼੍ਰੋਮਣੀ ਅਕਾਲੀ ਦਲ ਦੀ ਸ਼ਕਤੀ ਜਿਹੜੀ ਇਕੱਠਾ ਰੱਖੀ ਹੋਵੇ ਨਾ ਕਿ ਖੇਂਡੂ ਪੇਂਡੂ ਹੋਵੇ ਤੇ ਅੱਜ ਮੇਰਾ ਖਿਆਲ ਆ ਬਹੁਤ ਸਾਰਾ ਜਤਨ ਜਿਹੜਾ ਆ ਉਹ ਲੱਗਾ ਆ ਭਈ ਇਹਦੇ ਵਿੱਚ ਫੁੱਟ ਪਾ ਕੇ ਕਿਵੇਂ ਸਿੱਖਾਂ ਦੀ ਸ਼ਕਤੀ ਨੂੰ ਹੋਰ ਕਮਜ਼ੋਰ ਕਰਨਾ ਦੂਸਰਾ ਜਿਹੜਾ ਮੈਂ ਫੋਕਸ ਹੋਣ ਕਰ ਰਿਹਾ ਜਿਸ ਗੱਲ ਤੇ ਮੈਂ ਆਉਣਾ ਚਾਹੁੰਦਾ ਸੀ ਕਿ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦੀ ਜਿਹੜੀ ਐਗਜ਼ੈਕਟਿਵ ਹੈ ਜਨਰਲ ਹਾਊਸ ਤੋਂ ਚੁਣ ਕੇ ਆਉਂਦੀ ਹੈ ਚਾਰ ਅਹੁਦੇਦਾਰ ਤੇ 11 ਮੈਂਬਰ ਉਹਦੇ ਚੁਣ ਕੇ ਆਉਂਦੇ ਆ ਉਹ ਪੂਰੇ ਹਾਊਸ ਦੀ ਤਰਜਮਾਨੀ ਕਰਦੀ ਆ ਉਹਦੇ ਵਿੱਚ ਅਧਿਕਾਰ 15 ਮੈਂਬਰੀ ਨੂੰ ਪੂਰੇ ਹੁੰਦੇ ਆ ਹਰ ਇੱਕ ਪੱਖ ਦੇ ਅਧਿਕਾਰ ਹੁੰਦੇ ਆ ਇਹ ਤੇ ਜਿਹੜੇ ਆਪਾਂ ਕਿਸੇ ਵੀ ਕਾਰਜ ਦੀ ਗੱਲ ਕਰਦੇ ਆ ਉਹ 15 ਮੈਂਬਰੀ ਉਹਦੇ ਨਾਲ ਸਹਿਮਤ ਹੁੰਦੇ ਆ ਤੇ ਉਹ ਕਾਰਜ ਹੁੰਦਾ ਤੇ ਇਹ ਦੇ ਵਿੱਚ 22000 ਮੁਲਾਜ਼ਮ ਆ ਜਿਹਦੇ ਵਿੱਚ ਸਾਡੇ ਸਰਵਿਸ ਰੂਲ ਵੀ ਬਣਿਓ ਆ ਸਕੂਲਾਂ ਦੇ ਬੱਕਰੇ ਆ ਸਾਡੇ ਸ਼ਰਮੀ ਗੁਰਦਾਰਾ ਪ੍ਰਬੰਧਕ ਕਮੇਟੀ ਦੇ ਵੀ ਸਰਵਿਸ ਰੂਲ ਬਣੇ ਤੇ ਉਹ ਸਰਵਿਸ ਰੂਲ ਤਹਿਤ ਜਿਹੜੇ ਵੀ ਮਲਾਜਮ ਆਉਂਦੇ ਉਹਨਾਂ ਦੇ ਉੱਤੇ ਫਿਰ ਸਾਰੇ ਸਰਵਿਸ ਰੂਲ ਲਾਗੂ ਹੁੰਦੇ ਆ। ਕਈ ਵਾਰੀ ਸਵਾਲ ਉੱਠਦੇ ਆ ਬਹੁਤ ਵੱਡੇ। ਕਿਉਂਕਿ ਸਿੰਘ ਸਹਿਬਾਨ ਜਿਹੜੇ ਉਹਨਾਂ ਦਾ ਰੁਤਬਾ ਸਭ ਤੋਂ ਵੱਡਾ ਆ ਤੇ ਵੱਡਾ ਹੋਣਾ ਚਾਹੀਦਾ ਤੇ ਮੈਂ ਵੀ ਵੱਡਾ ਕਹਿੰਦਾ ਵੀ ਹਮੇਸ਼ਾ ਹੋਣਾ ਚਾਹੀਦਾ। ਪਰ ਜਿਹੜੇ ਸਾਡੇ ਸਿੰਘ ਸਹਿਬਾਨ ਸਿਸਟਮ ਚ ਆਉਂਦੇ ਆ ਆਪਣੇ ਸਾਡੇ ਸਿਸਟਮ ਕਹਿੰਦੇ ਉਹ ਭਾਵੇਂ ਇੱਥੇ ਉਹਨਾਂ ਦੀ ਪਹਿਲਾਂ ਭਾਵੇਂ ਛੋਟੇ ਪੱਧਰ ਤੇ ਕਿਤੇ ਗ੍ਰਾਂਤੀ ਦੇ ਤੌਰ ਤੇ ਨਿਯੁਕਤ ਹੋਈ ਆ। ਆਂਜੇ ਪਿਆਰਿਆਂ ਦੇ ਤੌਰ ਤੇ ਨਿਯੁਕਤੀ ਆ ਹੋਰ ਕਿਸੇ ਪਾਸੇ ਨਿਯੁਕਤੀ ਆ ਉਹ ਸਰਵਿਸ ਰੂਲ ਤਹਿਤ ਤੇ ਸ਼ਮਨੀ ਕੋ ਤਰ੍ਹਾਂ ਪ੍ਰਬੰਧਕ ਕਮੇਟੀ ਦਾ ਐਕਟ 1925 ਤਹਿਤ ਉਹਨਾਂ ਦੀ ਨਿਯੁਕਤੀ ਹੁੰਦੀ ਆ ਫਿਰ ਉਹਨਾਂ ਨੂੰ ਬਾਕੀ ਸੇਵਾਦਾਰ ਜਿਹੜੇ ਬਾਕੀ ਹੁੰਦੇ ਉਹਨਾਂ ਦੇ ਤੌਰ ਦੇ ਉੱਤੇ ਬਾਖਵਾਖ ਤੌਰ ਦੇ ਉੱਤੇ ਗ੍ਰੈਜਿਟੀ ਉਹਨਾਂ ਦਾ ਪੀਐਫ ਉਹਨਾਂ ਦੀ ਲੀਵਰਨ ਕੈਸ਼ਮੈਂਟ ਉਹਨਾਂ ਦੇ ਬਾਕੀ ਬੈਨੀਫਿਟ ਉਹਨਾਂ ਨੂੰ ਇਨਕਰੀਮੈਂਟ ਜੀਅਰਲੀ ਉਹ ਸਾਰੀਆਂ ਫਿਰ ਸਮੇਂ-ਸਮੇਂ ਅਨੁਕੂਲ ਲੱਗਦੀਆਂ। ਕਈ ਵਾਰੀ ਕੀ ਹੁੰਦਾ ਕਿ ਸਾਡੇ ਸਿੰਘ ਸਹਿਬਾਨ ਬਾਹਰੋਂ ਵੀ ਆ ਜਾਂਦੇ ਚੁਣੇ ਜਾਂਦੇ ਆ ਉਹਨਾਂ ਦੀ ਅਪੁਆਇੰਟਮੈਂਟ ਹੁੰਦੀ ਆ। ਪਰ ਉਹ ਮੁਲਾਜ਼ਮ ਦੇ ਤੌਰ ਤੇ ਨਹੀਂ ਆਉਂਦੇ ਮੈਂ ਸਿੰਘ ਸਹਿਬਾਨ ਨੂੰ ਮੁਲਾਜ਼ਮਾ ਸ਼ਬਦ ਨਾਲ ਮੇਰਾ ਕਿਤੇ ਐਵੇਂ ਇਹਦੀ ਆਪਣੀ ਵਿਆਖਿਆ ਸ਼ੁਰੂ ਕਰਦੇ ਹਾਂ। ਸਿੰਘ ਸਹਿਬਾਨ ਮੁਲਾਜ਼ਮ ਨਹੀਂ ਸਿੰਘ ਸਹਿਬਾਨ ਹੈੱਡ ਮਿਨਿਸਟਰ ਆ। ਜੋ ਐਕਟ ਦੇ ਵਿੱਚ ਪ੍ਰਵੀਜ਼ਨ ਦਿੱਤਾ ਆ ਪਰ ਮੈਂ ਉਹ ਗੱਲ ਤਾਂ ਕੀਤੀ ਸੀ ਕਿ ਜਿਹੜੇ ਬਾਹਰੋਂ ਸਾਡੇ ਸਿੰਘ ਸਹਿਬਾਨ ਆਉਂਦੇ ਉਹਨਾਂ ਨੂੰ ਅਸੀਂ ਸਲਮਾਨ ਪਤਾ ਨਹੀਂ ਜਾਂ ਉਹਨਾਂ ਨੂੰ ਵੀ ਅਸੀਂ ਲੰਮ ਸਮੇਂ ਫਿਕਸ ਕਰਦੇ ਆ ਜੇ ਦੀ ਮੌਜੂਦਾ ਤੌਰ ਤੇ ਮੈਂ ਤੁਹਾਨੂੰ ਇੱਕ ਮਿਸਾਲ ਦੇ ਸਕਦਾ ਅਸੀਂ ਆ ਦੋ ਗਰਾਂਥੀ ਸਹਿਬਾਨ ਜਿਹੜੇ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਚ ਰੱਖੇ ਇੱਕ ਭਾਈ ਕੇਬਲ ਸਿੰਘ ਜੀ ਸਿੰਘ ਸਾਹਿਬ ਗਿਆਨੀ ਕੇਬਲ ਸਿੰਘ ਜੀ ਉਹਨਾਂ ਦੀ ਅਪੁਆਇੰਟਮੈਂਟ ਸੀ ਉਹ ਪਹਿਲਾਂ ਪੰਜਾਂ ਪਿਆਰਾਂ ਸੇਵਾ ਨਿਵਾਉਂਦੇ ਸੀ ਦਾਮਦਮਤ ਸਾਹਿਬ ਉਹ ਸਰਵਿਸ ਰੂਮ ਤਹਿਤ ਉਹਨਾਂ ਦਾ ਜਿੰਮੇ ਗ੍ਰੇਡ ਚੱਲਦਾ ਸੀ ਉਵੇਂ ਚੱਲ ਰਿਹਾ ਉਹਨਾਂ ਦੇ ਵਿੱਚ ਸਰਦਾਰ ਪਰਵਿੰਦਰ ਸਿੰਘ ਜੀ ਬੁੱਟਰ ਸਾਹਿਬ ਉਹ ਕਿਉਂਕਿ 55 ਸਾਲ ਦੇ ਹੋ ਗਏ ਉਹਨਾਂ ਦੀ ਵੀ ਨਿਯੁਕਤੀ ਹੋਈ ਉਹਨਾਂ ਨੂੰ ਅਸੀਂ ਲੰਮ ਸਮੇਂ ਦਿੰਨੇ ਆ ਮੇਰਾ ਕਹਿਣ ਤੋਂ ਬਾਅਦ ਕਈ ਵਾਰੀ ਇਹ ਚੱਕਰ ਚੱਲਦਾ ਜੀ ਵੀ ਸ਼ਾਇਦ ਸਿੰਘ ਸਾਹਿਬਾਨ ਇਹਨਾਂ ਦਾ ਸਨਮਾਨ ਪਤਾ ਮੈਂ ਤਾਂ ਮੈਂ ਵੀ ਚਾਹੁੰਦਾ ਵੀ ਸਨਮਾਨ ਪਤਾ ਹੋਵੇ ਪਰ ਇਹ ਕਿਸੇ ਵੇਲੇ ਡਾਊੜਾ ਸਾਹਿਬ ਬੇਲੇ ਇਹ ਸਵਾਲ ਉੱਠੇ ਸੀ ਕਿ ਸਨਮਾਨ ਪੱਤਾ ਰੱਖਦੇ ਹੋ ਬਹੁਤ ਚੰਗੀ ਗੱਲ ਆ ਕਿਉਂਕਿ ਸਿੰਘ ਸਾਹਿਬਾਨ ਨੂੰ ਤੁਸੀਂ ਪਹਿਲਾਂ ਮੁਲਾਜ਼ਮ ਕਉ ਜਾਂ ਉਹਨਾਂ ਤੇ ਹੋਰ ਕੋਈ ਉਹ ਮੈਂ ਸਮਝਦਾ ਬਹੁਤ ਉਹਨਾਂ ਦੀ ਤੋਹਫੀਨ ਆ ਤੇ ਫਿਰ ਸਨਮਾਨ ਪੱਤਾ ਹੋਵੇ ਤੇ ਪ੍ਰੋਪਰ ਸ਼ਾਬਦਿਆ ਤਨਖਾਹ ਦੀ ਥਾਂ ਦੇ ਉੱਤੇ ਪਰ ਉਹ ਸਿੰਘ ਸਾਹਿਬਾਨਾਂ ਵੱਲੋਂ ਜਿਹੜੇ ਉਦੋਂ ਸਿਗੇ ਉਹ ਨਹੀਂ ਗੱਲ ਨਹੀਂ ਜੀ ਅਸੀਂ ਇਹਦੇ ਵਿੱਚ ਜੋ ਸਾਡਾ ਸਿਸਟਮ ਚੱਲਦਾ ਉਹਦੇ ਵਿੱਚੇ ਚੱਲੇ ਰਹਿਣਾ ਤੇ ਉਹ ਸਿਸਟਮ ਦੇ ਵਿੱਚੇ ਸਿਸਟਮ ਚੱਲ ਰਿਹਾ ਤੇ ਇੱਕ ਮੈਂ ਤੁਹਾਡੇ ਧਿਆਨ ਚ ਹੋਰ ਵੀ ਦਿਹਾਉਣੀ ਚਾਹਨਾ ਇਹ ਪਹਿਲੀ ਵਾਰ ਹੀ ਨਹੀਂ ਕਿ ਕਿਸੇ ਸਿੰਘ ਸਹਿਬਾਨ ਦੇ ਖਿਲਾਫ ਕੋਈ ਕੰਪਲੇਂਟ ਆ ਜਾਂਦੀ ਜਾਂ ਕੋਈ ਦਰਖਾਸਤ ਦੇ ਦਿੰਦਾ ਪਹਿਲਾਂ ਵੀ ਮੈਂ ਕਿਸੇ ਦੀ ਗੁਰਦਾਰ ਕੋਈ ਨਾਂ ਨਹੀਂ ਲੈਣਾ ਅਨਕੁਆਰੀਆਂ ਸ਼੍ਰਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆਪਣੇ ਤੌਰ ਤੇ ਕਰਵਾਈਆਂ ਉਹਨਾਂ ਨੂੰ ਫਿਰ ਅੰਤਰ ਕਮੇਟੀ ਨੇ ਉਹਨਾਂ ਨੂੰ ਵੇਲੇ ਵੀ ਕੀਤਾ ਇਹ ਸਾਡੇ ਕੋਲ ਰਿਕਾਰਡ ਮੌਜੂਦ ਹੈ ਜਿਹੜੀ ਮੈਂ ਤੁਹਾਨੂੰ ਗੱਲ ਕਹਿਣੀ ਚਾਹੁੰਦਾ ਕਿ ਪਿਛਲੇ ਦਿਨੀ ਜਿਹੜੀ ਸਾਡੀ ਮੀਟਿੰਗ ਹੋਈ ਸੀ ਉਸ ਮੀਟਿੰਗ ਦੇ ਵਿੱਚ ਸਿੰਘ ਸਹਿਬਾਨ ਨੂੰ ਫਾਰਕ ਕੀਤਾ ਗਿਆ ਸੀ ਮੈਂ ਤੁਹਾਡੇ ਸਾਹਮਣੇ ਤੁਹਾਨੂੰ ਕਹਿਣਾ ਚਾਹੁੰਦਾ ਮੈਂ ਹਮੇਸ਼ਾ ਹੀ ਸਿੰਘ ਸਹਿਬਾਨ ਨੂੰ ਇਹ ਲਾਜ ਨਹੀਂ ਮੈਂ ਜੋ ਸਤਿਕਾਰ ਦਿੰਦਾ ਉਹ ਜਾਣਦੇ ਆ ਸਾਰਾ ਕੁਝ ਤੇ ਮੈਂ ਕਹਿੰਦਾ ਹੁਣਾਂ ਜੇ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਤਕਾਰ ਨਹੀਂ ਦੇਊਗਾ ਤੇ ਫੇਰ ਦੁਬੇ ਉਹ ਤੋਂ ਕੀ ਸਾਬ ਸਿੱਖਣਗੇ ਸੋ ਮੇਰਾ ਕਹਿਣ ਤੋਂ ਭਾਵ ਮੈਂ ਹਮੇਸ਼ਾ ਹੀ ਸ੍ਰੀ ਅਕਾਲ ਪੁਰਖ ਸਾਹਿਬ ਨੂੰ ਸਮਾਤਪਤ ਰਿਆਂ ਤੇ ਇੱਥੇ ਤੁਹਾਡੇ ਪ੍ਰੈਕਸ 'ਚ ਨਹੀਂ ਮੈਂ ਹਮੇਸ਼ਾ ਸਮਰਪਿਤ ਵੀ ਰਹਿਣਾ ਕਦੇ ਵੀ ਗੁਰੂ ਸਾਹਿਬ ਇਹੋ ਜਿਹਾ ਸਮਾਂ ਨਾਲ ਲਿਆਉਣ ਪਏ ਉੱਥੋਂ ਬੇਮਕ ਹੋ ਜਿਏ ਤੇ ਇਹਦਾ ਮੈਂ ਕਹਿੰਦਾ ਹੁਣਾਂ ਜੇ ਇਦਾਂ ਦਾ ਸਮਾਂ ਆਵੇ ਸਤਗੁਰੂ ਦੀ ਫਰੋਟੇ ਸਮਾਂ ਖਤਮ ਕਰ ਦੂੰ ਸੋ ਗੁਰੂ ਸਾਹਿਬ ਕਿਰਪਾ ਕਰਨ ਬਖਸ਼ਿਸ਼ ਕਰਨ ਉਹ ਸਿੰਘ ਸਹਿਬਾਨ ਦੇ ਵਿਲੇ ਹੋਣ ਤੋਂ ਬਾਅਦ ਤੱਕ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਸਾਹਿਬ ਸਿੰਘ ਸਾਹਿਬ ਗਿਆਨੀ ਗੁਰਬੀਰ ਸਿੰਘ ਜੀ ਦਾ ਇੱਕ ਫੇਸਬੁੱਕ ਦੇ ਉੱਤੇ ਆ ਮੈਸੇਜ ਪਿਆ ਉਸ ਮੈਸੇਜ ਦੇ ਵਿੱਚ ਉਹਨਾਂ ਨੇ ਇੱਕ ਅਖੀਰ ਦੇ ਵਿੱਚ ਜਿਹੜੀ ਗੱਲ ਲਿਖੀ ਆ ਉਹ ਗੱਲ ਮੈਂ ਸਮਝਦਾ ਸੀ ਕਿ ਸ਼ੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਕਿ ਅਕਾਲ ਤਖਤ ਸਾਹਿਬ ਨੇ ਜਥੇਦਾਰ ਕਹਿ ਰਹੇ ਆ ਕਿ ਸਿੰਘ ਸਾਹਿਬ ਨੂੰ ਸੇਵਾ ਮੁਕਤ ਕਰਨਾ ਬੇਹੱਦ ਨਿੰਦਣਯੋਗ ਤੇ ਮਨ ਭਾਗਾ ਹੈ ਤੇ ਮੈਂ ਆਪਣੇ ਤੌਰ ਤੇ बतौर ਮੁੱਖ ਸੇਵਾਦਾਰ बतौर ਪ੍ਰਧਾਨ ਨੈਤਿਕ ਤੌਰ ਤੇ ਇਹ ਮਹਿਸੂਸ ਕਰਦਾ ਪਈ ਸਿੰਘ ਸਾਹਿਬਾਨ ਨੇ ਇਹ ਜਿਹੜੀ ਪੋਸਟ ਪਾਈ ਆ ਨੈਤਿਕ ਤੌਰ ਤੇ ਜ਼ਿੰਮੇਵਾਰੀ ਚੱਕਦਾ ਮੈਂ ਤੁਰੰਤ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪ੍ਰਧਾਨਗੀ ਤੋਂ ਅਸਤੀਫਾ ਦੇ ਔਰ ਨਾਲ ਦੀ ਨਾਲ ਸੱਤ ਮੈਂਬਰੀ ਜਿਹੜੀ ਕਮੇਟੀ ਆ ਉਹ ਕਮੇਟੀ ਦਾ ਮੈਨੂੰ ਮੁਖੀ ਥਾਪਿਆ ਸੀ ਉਦੋਂ ਤੋਂ ਵੀ ਸਿੰਘ ਸਾਹਿਬ ਨੂੰ ਮੈਂ ਚਿੱਠੀ ਲਿਖ ਕੇ ਮੈਨੂੰ ਫਾਰਕ ਕੀਤਾ ਜਾਵੇ ਇੱਕ ਮੈਂ ਤੁਹਾਡੇ ਮਾਧਿਅਮ ਸਾਨੇ ਕਹਿਣਾ ਚਾਹਣਾ ਇਹ ਉਸ ਉਹਨਾਂ ਦੇ ਕਹਿਣ ਦਾ ਸਤਕਾਰ ਆ ਕਿ ਨੈਤਿਕ ਤੌਰ ਤੇ ਮੈਂ ਮਹਿਸੂਸ ਕਰਦਾ ਕਿ ਜੇ ਸਿੰਘ ਸਾਹਿਬ ਨੇ ਇਹ ਗੱਲ ਕਹੀ ਆ ਤੇ ਭਾਵੇਂ ਐਗਜ਼ੈਕਟਿਵ 14 ਮੈਂਬਰ ਨਾਲ ਵੀ ਸੀ ਤੇ ਉਸ ਦਿਨ ਜਿਹੜਾ ਇੱਥੇ ਡਿਸਕਸ਼ਨ ਹੋਈ ਡੇਢ ਘੰਟਾ ਉਹ ਲਗਾਤਾਰ ਡੇਢ ਘੰਟੇ ਦੇ ਵਿੱਚ ਖੁੱਲਾ ਸਮਾਂ ਸਾਰਿਆਂ ਨੂੰ ਦਿੱਤਾ ਗਿਆ ਸੀ ਤਾਂ ਕਿ ਕਿਸੇ ਦੇ ਕੋਈ ਵਿਚਾਰ ਜਿਹੜੇ ਆ ਉਹ ਰਹਿ ਨਾ ਜਾਣ ਸਮੂਹਤ ਤੌਰ ਤੇ ਪ੍ਰਧਾਨ ਕਿਉਂਕਿ ਮੁਖ ਹੁੰਦਾ ਤੇ ਮੈਂ ਉਸ ਆਦਬ ਤੇ ਸਤਿਕਾਰ ਤਹਿਤ ਇਸ ਪ੍ਰਧਾਨ ਦੀ ਅਹੁਦੇ ਤੋਂ ਤਰੰਤ ਤਸ਼ੀਫਾ ਦਿਨਾ ਗੁਰੂ ਸਾਹਿਬ ਕਿਰਪਾ ਕਰਨ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਸਰਮੌਰ ਸੰਸਥਾ ਆ ਔਰ ਅਕਾਲ ਤਖਸ ਸਿੱਖਾਂ ਦਾ ਸਰਮੌਰ ਤਖਤ ਜਿੱਥੋਂ ਕੋਈ ਵੀ ਸਖਮੁਨ ਕਰਨੀ ਹੁੰਦਾ ਤੇ ਸ਼ਰੋਣੀ ਅਕਾਲੀ ਦਲ ਵੀ ਇਸ ਤਖਤ ਸਾਹਿਬ ਦੀ ਥਾਪੂ ਜਥੇਬੰਦੀ ਆ ਸਮਾਂ ਬਹੁਤ ਗੰਭੀਰ ਚੱਲ ਰਿਹਾ ਸਰਕਾਰਾਂ ਦੇ ਸਿੱਧੇ ਤੇ ਸਿੱਧੇ ਤੌਰ ਦੇ ਉੱਤੇ ਬੜੇ ਯਤਨ ਆ ਕਿ ਇਹਨਾਂ ਜਥੇਬੰਦੀਆਂ ਨੂੰ ਕਿਵੇਂ ਕਮਜ਼ੋਰ ਕੀਤਾ ਜਾਵੇ ਮੈਂ ਖਾਲਸਾ ਪੰਥ ਨੂੰ ਫਿਰ ਦੁਬਾਰਾ ਨਿਮਰਤਾ ਸਹਿਤ ਬੇਨਤੀ ਕਰਦਾ ਧਾਮੀ ਵਰਗਾ ਆਊਗਾ ਚਲਿਆ ਜਾਊਗਾ ਜਥੇਬੰਦੀਆਂ ਹਮੇਸ਼ਾ ਬਾਸ ਤੇ ਰਹਿਣੀਆਂ ਜੇ ਜਥੇਬੰਦੀਆਂ ਕਮਜ਼ੋਰ ਹੋ ਗਈਆਂ ਤੇ ਫਿਰ ਭਾਈ ਮਨੁੱਖ ਵੀ ਬੌਣੇ ਹੋ ਜਾਣਗੇ ਮੈਂ ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਇਹ ਬੇਨਤੀ ਕੀਤੀ ਸੀ ਦੂਸਰੀ ਮੈਂ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ ਕਿ ਮੈਂ ਪਹਿਲਾਂ ਵੀ ਕਿਹਾ ਸੀ ਮੈਂ ਤੁਹਾਡੇ ਸਵਾਲ ਜਵਾਬ ਜਿਹੜੇ ਆ ਆ ਇਹਦੇ ਵਿੱਚ ਹੀ ਦੇ ਦਿੱਤੇ ਆ ਤੇ ਕਈ ਵਾਰੀ ਹੁੰਦਾ ਕੀ ਆ ਕਿ ਆਪਾਂ ਐਸੇ ਇਲਜਾਜ਼ ਦੇ ਵਿੱਚ ਪੈ ਜਾਂਦੇ ਹਾਂ ਜਿਹੜੀ ਗੱਲ ਬਲਾਰੇ ਨੇ ਕਹਿਣੀ ਹੁੰਦੀ ਉਹ ਗੱਲ ਕਹਿ ਨਹੀਂ ਹੁੰਦੀ ਤੇ ਉਹ ਟਿਲਟ ਹੋਰ ਪਾਸੇ ਨੂੰ ਹੋ ਜਾਂਦੀ ਸੋ ਮੈਂ ਜਿਹੜੀਆਂ ਮੇਰੀਆਂ ਭਾਵਨਾਵਾਂ ਸੀ ਉਹ ਮੈਂ ਤੁਹਾਨੂੰ ਸਾਰੀਆਂ ਜਾਰ ਕਰਤੀਆਂ ਤੇ ਤੁਹਾਡਾ ਧੰਨਵਾਦ ਵੀ ਕਰਦਾ ਕਿ ਤੁਸੀਂ ਵੀ ਬਹੁਤ ਸਾਥ ਦਿੱਤਾ ਕਈਆਂ ਨਾਲ ਮੇਰੀ 1 ਟੂ 1 ਵੀ ਕਈਆਂ ਨਾਲ 1 ਟੂ 1 ਨਹੀਂ ਵੀ ਹੋਈ ਤੁਹਾਡਾ ਵੀ ਆਪਣਾ ਤਰਕ ਹੁੰਦਾ ਵੀ ਕੋਈ ਮਾੜੀ ਮੁਰਤੀ ਜਿਹੜੀ ਆ ਖਬਰ ਦਾ ਉਹ ਆਪਣੇ ਉਹਦੀ ਕਾਰਜਸ਼ੀਲ ਹੋ ਜਾਏ ਪਰ ਕਈ ਵਾਰ ਮੇਰੇ ਕੋ ਵੀ ਬਾਕਤ ਨਹੀਂ ਹੁੰਦਾ ਪਰ ਮੈਂ ਤੁਹਾਡਾ ਹਮੇਸ਼ਾ ਹੀ ਰਿਣੀ ਵੀ ਆ ਤਨਵਾਦ ਵੀ ਕਰਦਾ ਮੀਡੀਆ ਨੇ ਹਮੇਸ਼ਾ ਬਹੁਤ ਸਾਥ ਦਿੱਤਾ ਇੱਕ ਗੱਲ ਮੈਂ ਤੁਹਾਨੂੰ ਕਹਿਣੀ ਚਾਹਨਾ ਤੁਹਾਡਾ ਵੀ ਯੋਗਦਾਨ